ਉਨਾਂ ਨੇ ਜਿਹੜਾ 13 ਤਰੀਕ ਦਾ ਸਵੇਰੇ ਮਰਡਰ ਕੇਸ ਸੀਗਾ ਜਿਹੜਾ ਇਹਨਾਂ ਨੇ ਇਨਕਾਊਂਟਰ ਜਿਹੜਾ ਫੇਕ ਇਨਕਾਊਂਟਰ ਕੀਤਾ ਹੈ ਉਸ ਤੇ ਪੈਰੈਂਟਸ ਵੀ ਅੱਗੇ ਉੱਠ ਕੇ ਆਏ ਕਿ ਉਹਨਾਂ ਉਸੇ ਐਮਐਲਆਰ ਰਿਪੋਰਟ ਕਹਿੰਦੀ ਹੈ ਕਿ ਟੈਟੂ ਮਤਲਬ ਟੈਟੂ ਕੀ ਕਹਿੰਦੇ ਜਦੋਂ ਗੋਲੀ ਬਹੁਤ ਨਜ਼ਦੀਕ ਤੋਂ ਮਾਰੀ ਹੁੰਦੀ ਹੈ ਉਹ ਬੱਚਾ ਵਿਦਆਊਟ ਵੈਪਨ ਸੀਗਾ ਸੱਤ ਗੋਲੀਆਂ ਕਿਸੇ ਬੰਦੇ ਨੂੰ ਮਾਰੀ ਜਾਂਦੀਆਂ ਨੇ ਇੱਕ ਬਾਹਰ ਨੇ ਹੱਥੇ ਬੰਦੇ ਨੂੰ ਤੁਸੀਂ ਸੱਤ ਗੋਲੀਆਂ ਮਾਰੀਆਂ ਅਗਰ ਤਾਂ ਕਰਨਲ ਪਸਵਿੰਦਰ ਬਾਠ ਦੇ ਨਾਲ ਆ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾਗਾ ਲਗਭਗ ਕਿ ਪਸਵਿੰਦਰ ਬਾਠ ਨੂੰ 4 ਐਂਸ ਵੈਕਟਰ ਤੇ 8 ਉਹਨਾਂ ਦੇ ਬਾਡੀਗਾਰਡ ਪੁਲਸ ਮੁਲਾਜ਼ਮਾਂ ਨੇ ਜਦੋਂ ਰੋਟੀ ਖਾਣਾ ਖਾਣ ਗਏ ਆ ਢਾਬੇ ਉੱਤੇ ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਆ ਬੁਰੀ ਤਰ੍ਹਾਂ ਉਹਦੇ ਵਿੱਚ ਧਰਨੇ ਲੱਗੇ ਮਜਾਰੇ ਹੋਏ ਤੇ ਪੁਲਸ ਵਾਲੇ ਦਾ ਹੰਕਾਰ ਬੋਲਿਆ ਕਿ ਅਸੀਂ ਅਨਕਾਉਂਟਰ ਕਰਕੇ ਆਏ ਆ ਤੇ ਤੂੰ ਕੌਣ ਹੁੰਨਾਗਾ ਉਹਦਾ ਆਈ ਕਾਡ ਵੀ ਖੋਇਆ ਕਰਨਲ ਦਾ ਫੌਜ ਦਾ ਕਰਨਲ ਹੋਵੇ ਤੇ ਮੋਬਾਈਲ ਤੇ ਖੋਇਆ ਤੇ ਬਾਅਦ ਦੇ ਵਿੱਚੋਂ ਫਿਰ ਉਸ ਦੀ ਪਤਨੀ ਤੋਂ ਵੀਡੀਓ ਕਾਲਾਂ ਲਾ ਲਾ ਕੇ ਮਾਫੀयां ਮੰਗ ਰਹੀ ਸੀ ਚਾਰੇ ਅੰਸ ਬੇਟਾ ਕਿ ਭੈਣ ਦੀ ਸੱਤੋਂ ਗਲਤੀ ਹੋ ਗਈ ਤੁਸੀਂ ਕਿਸੇ ਦੇ ਹੱਡ ਪੈਰ ਕੁਟਦੇ ਹੋ ਲੱਤਾਂ ਤੋੜਦੇ ਹੋ ਗਿੱਟੇ ਤੋੜਦੇ ਹੋ ਬਾਅਦ ਦੇ ਵਿੱਚ ਕਹਦੇ ਜੀ ਗਲਤੀ ਹੋ ਗਈ ਫਿਰ ਫੌਜ ਵੀ ਬਹੁਤ ਸਾਥ ਦਿੱਤਾ ਜਿਹੜੇ ਸੈਨਿਕ ਸੀ ਅਟਾਇਰ ਹੋਏ ਸੈਨਿਕਾਂ ਨੇ ਬਹੁਤ ਸਾਥ ਦਿੱਤਾ ਜਿਹੜਾ ਮਾਮਲਾ ਅੱਜ ਹਾਈ ਕੋਰਟ ਦੇ ਵਿੱਚ ਅਧੀਨ ਆ ਸੈਟ ਬਣੀ ਹੋਈ ਆ ਪਰ ਤੁਹਾਨੂੰ ਇੱਥੇ ਵੱਡੀ ਖਬਰ ਦੱਸਦੇ ਆ ਕਿ ਐਂਸਵੇਟਰ ਰੌਣਿਤ ਸਿੰਘਾ ਦੀ ਜਿਹੜੀ ਕਿ ਹਾਈ ਕੋਰਟ ਤੋਂ ਹੀ ਪਟੀਸ਼ਨਾਂ ਜਿਹੜੀ ਉਹ ਵੀ ਖਾਰਜ ਕਰ ਦਿੱਤੀ ਆ ਪਹਿਲਾਂ ਪਟਿਆਲੇ ਲਾਇਸੀ ਸਿਵਲ ਕੋਰਟ ਦੇ ਵਿੱਚ ਉੱਥੋਂ ਖਾਰਜ ਹੋ ਗਈ ਆ ਤੇ ਹੁਣ ਹਾਈ ਕੋਰਟ ਦੇ ਵਿੱਚੋਂ ਜਿਹੜੀ ਪਟੀਸ਼ਨ ਖਾਰਜ ਹੋ ਚੁੱਕੀ ਆ ਤੇ ਹੁਣ ਜਿਹੜਾ ਇਹਦਾ ਸਿੱਧਾ ਸਿੱਧਾ ਗਾ ਕਿ ਇਹਨੂੰ ਫੜੋ ਤੇ ਜੇਲ੍ਹ ਦੇ ਵਿੱਚ ਛੱਟੋ ਕਿਉਂਕਿ ਇੱਕ 307 ਦਾ ਮੁਕਦਮਾ ਦਰਜਾ ਕਈ ਧਰਾਵਾਂ ਲੱਗੀਆਂ ਹੋਈਆਂ ਨੇ ਅਰਾਦਾ ਕਤਲ ਦਾ ਜਿਹੜਾ ਇਹਨਾਂ 4 ਇਨਸਪੈਕਟਰਾਂ ਤੇ ਤੇ 8 ਪੁਲਿਸ ਮੁਲਾਜ਼ਮਾਂ ਤੇ ਤੇ ਕਹਿੰਦੇ ਜੀ ਅਨਕਾਊਂਟਰ ਕਰਕੇ ਆਏ ਆ ਅੱਜ ਉਹੀ ਜਸਪ੍ਰੀਤ ਦਾ ਮਾਤਾ ਪਿਤਾ ਵੀ ਸਾਹਮਣੇ ਆਇਆ ਕਿ ਸਾਡੇ ਪੁੱਤ ਦਾ ਅਨਕਾਟਰ ਨਹੀਂ ਕਰਨਾ ਸੀ ਸਾਨੂੰ ਨਹੀਂ ਪਤਾ ਸਾਡਾ ਮੁੰਡਾ ਕਿੱਥੇ ਸੀ ਕਿੱਥੇ ਗਿਆ ਸੀ ਉਹਦਾ ਕੈਨੇਡਾ ਗਿਆ ਸੀ ਪੰਜਾਬ ਕਿਹੜੇ ਵੇਲੇ ਆ ਗਿਆ ਇਹ ਬੜਾ ਸੋਚਣ ਵਾਲੀ ਗੱਲਾਂ ਵਾਲੇ ਵੱਡੇ ਸਵਾਲ ਨੇ ਇਹਦੀ ਅਨਕਵਾਰੀ ਹੋਣੀ ਚਾਹੀਦੀ ਐ ਸਿਵੀ ਆਈ ਅਨਕਵਾਰੀ ਇਹਦੇ ਵਿੱਚ ਕੀ ਸਾਥ ਹੋ ਸਕਦੀ ਆ ਇਹਦੇ ਵਿੱਚ ਕੀ ਮਨਸਾ ਹੋ ਸਕਦੀ ਆ ਕੀ ਆਖਰ ਤਿੰਨ ਜਣਿਆਂ ਦੇ ਵਿੱਚੋਂ ਉਸ ਇਕੱਲਾ ਨੌਜਵਾਨ ਇੱਕ ਸਿੱਖ ਨੌਜਵਾਨ ਹੀ ਕਿਉਂ ਚੁਣਿਆ ਗਿਆ ਇਹ ਵੱਡਾ ਸਵਾਲ ਆ ਦੂਸਰੀ ਜਿਹੜੀ ਕਿ ਹੁਣ ਇਸ ਇਸ ਵੈਕਟਰ ਦੀ ਜਿਹੜੀ ਇਹਨਾਂ ਨੂੰ ਗਿਰਫਤਾਰੀ ਤਾਂ ਇਹਨਾਂ ਦੀ ਹੋਣੀ ਹੋਣੀ ਆ ਤੇ ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾਦਾ ਫਿਰ ਅੱਗੇ ਆਪਾਂ ਗੱਲਬਾਤ ਕਰਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਕਿ ਪਾਪ ਬੰਦਾ ਕਰ ਬੈਠਦਾ ਚਾਹੇ ਆਮ ਬੰਦਾ ਹੋਵੇ ਚਾਹੇ ਖਾਸ ਹੋਵੇ ਚਾਹੇ ਪੁਲਿਸ ਵਾਲਾ ਹੋਵੇ ਚਾਹੇ ਕੋਈ ਹੋਰ ਹੋਵੇ ਪਰ ਪਾਪ ਕਦੇ ਤੋਤੇ ਨਹੀਂ ਲੈਂਦੇ ਹੁੰਦੇ ਹੰਕਾਰ ਬਹੁਤ ਮਾੜਾ ਹੁੰਦਾਗਾ ਅੱਜ ਉਹਨਾਂ ਪੁਲਿਸ ਵਾਲਿਆਂ ਨੂੰ ਹੰਕਾਰ ਆ ਜਿਹੜਾ ਉਹ ਮਹਿੰਗਾ ਪੈ ਚੁੱਕਿਆਗਾ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਉਸ ਪਰਿਵਾਰ ਦੀ ਕਰਨਲ ਪਰਿਵਾਰ ਦੀ ਕੀ ਕੁਝ ਕਹਿੰਦੇ ਆ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਜਾ ਰਹੇ ਕਿਸ ਵੱਲੋਂ ਤਨੋ ਜਿਹੜਾ ਹੈ ਤੇ ਇਹ ਕਿ ਮੈਸੇਜ ਦਿੱਤਾ ਜਾ ਰਿਹਾ ਕਿਸ ਤਰੀਕੇ ਨਾਲ ਕਿਹਾ ਜਾ ਜੀ ਹਾਂ ਜੀ ਵੀ ਮੇਰੇ 브ਦਰ ਇਨ ਲਾ ਨੂੰ ਅਪਰੋਚ ਕੀਤਾ ਜਾ ਰਿਹਾ ਹੈ ਅਲੱਗ ਅਲੱਗ ਜਗ੍ਹਾ ਤੋਂ ਅਪਰੋਚ ਕਰੇ ਜਾ ਰਹੇ ਕਿ ਕੁਝ ਕਰ ਲੋ ਜੀ ਬੱਚੇ ਹੈਨ ਜੀ ਮਾਫ ਕਰ ਦੋ ਜੀ ਇਹ ਜੇ ਬੱਚੇ ਜਿਹੜੇ ਦੂਸਰ ਲੋਕਾਂ ਦੇ ਬੱਚਿਆਂ ਨੂੰ ਮਾਰ ਦਿੰਦੇ ਨੇ ਉਹਨਾਂ ਨੂੰ ਕੀ ਮਾਫੀ ਔਰ ਤੁਸੀਂ ਦੇਖਿਆ ਹੋਣਾ ਥੋੜੇ ਦਿਨ ਪਹਿਲੇ ਮੇਰੇ 브ਦਰ ਇਨ ਲਾ ਨੇ ਜਿਹੜਾ 13 ਤਰੀਕ ਦਾ ਸਵੇਰੇ ਮਰਡਰ ਕੇਸ ਸੀਗਾ ਜਿਹੜਾ ਇਹਨਾਂ ਨੇ ਇਨਕਾਊਂਟਰ ਜਿਹੜਾ ਫੇਕ ਇਨਕਾਊਂਟਰ ਕੀਤਾ ਹੈ ਉਸ ਦੇ ਪੈਰੈਂਟਸ ਵੀ ਅੱਗੇ ਉੱਠ ਕੇ ਆਏ ਕਿ ਉਹਨਾਂ ਉਸੇ ਐਮ ਕਹਿੰਦੇ ਜਦੋਂ ਗੋਲੀ ਬਹੁਤ ਨਜ਼ਦੀਕ ਤੋਂ ਮਾਰੀ ਹੁੰਦੀ ਹੈ ਉਹ ਬੱਚਾ ਵਿਦਆਊਟ ਵੈਪਨ ਸੀਗਾ ਸੱਤ ਗੋਲੀਆਂ ਕਿਸੇ ਬੰਦੇ ਨੂੰ ਮਾਰੀ ਜਾਂਦੀਆਂ ਨੇ ਇੱਕ ਬਾਹਰ ਨੇ ਹੱਥੇ ਬੰਦੇ ਨੂੰ ਤੁਸੀਂ ਸੱਤ ਗੋਲੀਆਂ ਮਾਰੀਆਂ ਅਗਰ ਤਾਂ ਉਹ ਲੀਆਂ ਮਾਰ ਕੇ ਪੈ ਪੈਤੇ ਮਾਰੇ ਉਸ ਤੋਂ ਬਾਅਦ ਉਸ ਨੂੰ ਫੜ ਲੈਣਾ ਸੀਗਾ ਮਗਰ ਉਸ ਦੇ ਵਿੱਚ ਵੀ ਦੇਖੋ ਕੋਈ ਨਾ ਕੋਈ ਬਹੁਤ ਵੱਡਾ ਸੀਬੀਆਈ ਨਾ ਇਹ ਲੋਕ ਮਤਲਬ ਪੰਜਾਬ ਪੁਲਿਸ ਵਾਸ ਨਾਟ ਵਾਂਟਿੰਗ ਕਿ ਸੀਬੀਆਈ ਹੋਏ ਉਹ ਇਸ ਕਰਕੇ ਸੀਗਾ ਕਿਉਂਕਿ ਉਹਨਾਂ ਦੇ ਬਥੇਰੇ ਹੋਰ ਪੋਲ ਖੁੱਲ ਜਾਣੇ ਸੀਗੇ ਔਰ ਜਿਹੜੇ ਸੀਨੀਅਰ ਆਫਸਰਸ ਉਹਨਾਂ ਨੂੰ ਚੁਪਾਉਣ ਦੀ ਕੋਸ਼ਿਸ਼ ਕਰ ਰਹੇ ਹਨ ਚੰਡੀਗੜ੍ਹ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਤੁਹਾਡੇ ਤੋਂ ਵੀ ਇਨਵੈਸਟੀਗੇਸ਼ਨ ਹੋ ਰਹੀ ਹੋਣੀ ਹੈ ਦੂਜੇ ਪਾਸੇ ਵੀ ਹੋ ਰਹੀ ਹੋਣੀ ਕਿਸ ਤਰੀਕੇ ਨਾਲ ਉਹਨਾਂ ਦਾ ਤੁਸੀਂ ਦੇਖ ਰਹੇ ਹੋ ਇਨਵ ਇਨਵੈਸਟੀਗੇਸ਼ਨ ਦਾ ਜਿਹੜਾ ਕੰਮ ਹੈ ਜੀ ਵੀ ਹੈ ਫੁੱਲ ਫੇਥ ਯਾ ਬਿਕਾਜ਼ ਇਟ ਇਜ਼ ਨਥਿੰਗ ਟੂ ਡੂ ਵਿਦ ਪੰਜਾਬ ਪੁਲਿਸ অর ਪੰਜਾਬ ਕੈਡਰ ਵੀ ਹੈ ਫੁੱਲ ਫੇਥ ਇਨ ਯੂਟੀ ਪੁਲਿਸ ਐਂਡ ਦੇ ਆਰ ਡੂਇੰਗ देयर ਬਿਟ ਐਂਡ ਦੇ ਆਰ ਦ ਇਨਕੁਆਇਰੀ ਇਜ਼ ਗੋਇੰਗ ਐਟ ਅ ਸਮੂਥ ਸਪੇਸ ਤੁਸੀਂ ਕੀ ਕਹੋਗੇ ਕਿਉਂਕਿ ਲਗਾਤਾਰ ਸ ਦੇਖੀ ਕਿ ਇੱਕ ਬਾਰੀ ਵਿੱਚ ਹੀ ਉਹਨ ਦਾ ਉਸ ਤੋਂ ਬਾਅਦ ਥੋੜੀ ਜਿਹੀ ਠੰਡਕ ਪੈਣੀ ਸ਼ੁਰੂ ਹੋ ਜਾਂਦੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਜੰਗ ਨੂੰ ਜਿਹੜਾ ਹੈ ਲਗਾਤਾਰ ਕਾਇਮ ਰੱਖ ਰਹੇ ਹੋ ਤੇ ਲੋਕ ਜਿਹੜੇ ਤੁਹਾਨੂੰ ਹੁਣ ਵੀ ਜਿਹੜਾ ਮੈਸੇਜ ਕਰ ਰਹੇ ਆ ਫੋਨ ਕਰ ਰਹੇ ਤੇ ਤੁਹਾਨੂੰ ਮਿਲ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਆਪਣੀ ਜੰਗ ਜਾਰੀ ਰੱਖੋ ਸੁਣਾ ਲੈ ਜਿਹੜੇ ਲੋਕ ਪੰਜਾਬ ਦੇ ਉਹ ਸਾਡੇ ਨਾਲ ਨੇ ਲੇਕਿਨ ਮੈਨੂੰ ਬੜਾ ਦੁੱਖ ਨਲ ਕੇ ਰਹਿਦਾ ਕਿ ਜਿਹੜੇ ਲੋਕ ਮੈਨੂੰ ਅਪਰੋਚ ਕਰਦੇ ਕੀ ਕਹਿੰਦੇ ਨੇ ਵੀ ਬੱਚਿਆਂ ਤੋਂ ਗਲਤੀ ਹੋ ਗਈ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹ ਜਿਹੇ ਇਨਕਾਊਂਟਰਸ ਕਰਨ ਵਾਲੇ ਬੱਚ ਯਾ ਪੁਲਿਸ ਸਰਵ ਕਰਨ ਦਾ ਹੱਕ ਨਹੀਂ ਹੈ ਕਿਉਂਕਿ ਜਿਹੜਾ ਇਹਨਾਂ ਨੇ 13 ਤਰੀਕ ਨੂੰ ਇਨਕਾਊਂਟਰ ਕੀਤਾ ਹੈ ਜਸਪ੍ਰੀਤ ਦਾ ਕੀਤਾ ਲੜਕੇ ਦਾ 21 ਸਾਲ ਦੀ ਉਹਦੀ ਉਮਰ ਸੀ ਜੀ ਉਹਦੇ 7 ਗੋਲੀਆਂ ਮਾਰੀਆਂ ਜਿਹੜੀ ਉਹਦੀ ਮੈਡੀਕਲ ਰਿਪੋਰਟ ਉਹ ਦੱਸਦੀ ਹੈ ਕਿ ਟੈਟੂਇੰਗ ਹੋਈ ਹੋਈ ਹੈ ਨੇੜੇੋਂ ਆ ਕੇ 4 ਗੋਲੀਆਂ ਮਾਰੀਆਂ ਉਹਦੇ ਮੱਥੇ ਤੇ ਲਾਸਟ ਗੋਲੀ ਵੱਜੀ ਹੈ ਉਹਦੇ ਤੇ ਕੀ ਲੋੜ ਪਈ ਸੀ ਉਹਨੂੰ ਇਹਨਾਂ ਇਨਕਾਊਂਟਰ ਕਰਨ ਦੀ ਬੱਚੇ ਦਾ ਜੀ ਉਹਨੇ ਕ੍ਰਾਈਮ ਕੀਤਾ ਸੀ ਡਿਊ ਕੋਰਟਸ ਆਫ ਲਾ ਕੋਟਾ ਕਾਦਰ ਲਈ ਹੁੰਦੀਆਂ ਨੇ ਜਸਟਿਸ ਲਈ ਹੁੰਦੀਆਂ ਆ ਉਹ ਇੱਥੇ ਪੁਲਿਸ ਆਪਣਾ ਕੰਮ ਕਰਕੇ ਅਰੈਸਟ ਕਰਕੇ ਇਹ ਟਿਕਟ ਲਾਨ ਕੋਰਟ ਪੇਸ਼ ਕਰਦੇ ਪਟਿਆਲੇ ਜੋ ਕੋਰਟ ਮਾਂ ਜੋ ਕੋਰਟ ਸਜ਼ਾ ਦਿੰਦੀ ਉਹ ਮਿਲਦੀ ਪਰਿਵਾਰ ਨੂੰ ਲੇਕਿਨ ਇਹਨਾਂ ਨੇ ਸਿਰਫ ਪ੍ਰੋਮੋਸ਼ਨਸ ਲੈ ਲਈ ਝੂਠੀਆਂ ਪ੍ਰੋਮੋਸ਼ਨਸ ਲੈ ਲਈ ਆਪ ਦੇ ਉੱਪਰ ਮੁੰਡਿਆਂ ਦੇ ਸਟਾਰਸ ਲਾਉਣ ਲਈ ਪੰਜਾਬ ਚ ਨੌਜਵਾਨ ਮੁੰਡਿਆਂ ਦਾ ਇੰਕਾਊਂਟਰ ਕਰਨ ਗਿਆ ਉਹ ਮੈਂ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਣੀ ਕਿਉਂਕਿ 1985 ਚ ਵੀ ਪਹਿਲਾਂ ਵੀ ਆਈ ਹੁੰਦਾ ਰਿਹਾ ਪੰਜਾਬ ਚ ਪੰਜਾਬ ਚ ਨੌਜਵਾਨ ਮੁੰਡੇ ਆਪਣੇ ਇਥੋਂ ਭੱਜ ਕੇ ਬਾਹਰ ਚਲੇ ਗਏ ਸੀ ਕਿ ਇਹ ਪਰਿਵਾਰ ਇਥੋਂ ਪੰਜਾਬ ਚੋਂ ਛੱਡ ਕੇ ਦੁਨੀਆਂ ਸਟੇਟਾਂ ਚਲੇ ਗਏ ਸੀ ਕਿਉਂਕਿ ਪੰਜਾਬ ਪੁਲਿਸ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕਰਨ ਲੱਗੀ ਤੁਹਾਨੂੰ ਪਤਾ ਹੀ ਹੈ ਸਾਰੀਆਂ ਚੀਜ਼ਾਂ ਦਾ ਉਹਨਾਂ ਪਰਿਵਾਰ ਵੀ ਮੇਰੇ ਕੋਲ ਆ ਚੁੱਕਿਆ ਹੈ ਜਿਹੜਾ ਜਿਹਦਾ ਇਨਕਾਊਂਟਰ ਕੀਤਾ ਸੀ ਬੱਚੇ ਦਾ ਪਟਿਆਲੇ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਬੁੱਧਵਾਰ ਨੂੰ ਇੱਥੇ ਹਾਈ ਕੋਰਟ ਰਿਟ ਪੈ ਜਾਨੀ ਉਹਦੀ ਤੇ ਸਾਰਾ ਜਸਟਿਸ ਉਹਨਾਂ ਨੂੰ ਲੈ ਕੇ ਦੇਵਾਂਗੇ ਪਰਿਵਾਰ ਨੂੰ ਸੀਬੀਆਈ ਇਨਕੁਆਇਰੀ ਦੀ ਮੰਗ ਕਰੂੰਗਾ ਉਹ ਜਿਹੜੀ ਜਿਹੜੇ ਇਹਨਾਂ ਛੁੱਟੇ ਇਨਕਾਊਂਟਰ ਕੀਤੇ ਨੇ ਉਹ ਲੜਾਈ ਵਿੱਚ ਲੜਾਂਗੇ ਤੇ ਐਂਡ ਤੱਕ ਵਾਹ ਜੀ ਵਾਹ ਧੰਨਵਾਦ ਇਸਾ ਕਰਨਲ ਪਰਿਵਾਰ ਦਾ ਮੈਂ ਦਿਲੋਂ ਸਲੂਟ ਕਰਦਾ ਧੰਨਵਾਦ ਕਰਦਾਗਾ ਕਿ ਕੋਈ ਤਾਂ ਰੱਬ ਦਾ ਬੰਦਾ ਬੋੜਿਆ ਉਸ ਪਰਿਵਾਰ ਦੇ ਨਾਲ ਖੜਿਆ ਸਾਡੀਆਂ ਜਥੇਬੰਦੀਆਂ ਸਾਡੀ ਸਰੋਵਣੀ ਕਮੇਟੀ ਕਿੱਥੇ ਕਿੱਥੇ ਗਵਾਚ ਗਈ ਕਿੱਥੇ ਗਰਕ ਗਏ ਅੱਜ ਉਸ ਨੌਜਵਾਨ ਨੂੰ ਮੈਂ ਕਹਿੰਦਾ ਕਿ ਉਸ ਪਰਿਵਾਰ ਨੂੰ ਕੁਝ ਸਾਹ ਮਿਲੇਗਾ ਆ ਦੇਖੋ ਤੁਸੀਂ ਇਹਨਾਂ ਦੁਸ਼ਟਾ ਪਾਪੀਆਂ ਨੇ ਪੁਲਿਸ ਵਾਲਿਆਂ ਨੇ ਸੱਤ ਗੋਲੀਆਂ ਮਾਰੀਆਂ ਉਸ ਨੌਜਵਾਨ ਦੇ ਕਹਿੰਦੇ ਚਾਰ ਗੋਲੀਆਂ ਕੋਲੋਂ ਖੜ ਕੇ ਮਾਰੀਆਂ ਗਈਆਂ ਆਖਰੀ ਗੋਲੀਆ ਸਿਰ 'ਚ ਮਾਰੀ ਗਈ ਆ ਇਹ ਰਿਪੋਰਟ ਦੱਸਦੀ ਆ ਹੁਣ ਵੱਡੇ ਖਲਾਸੇ ਹੋਣਗੇ ਸੀਬੀਆਈ ਨੂੰ ਇਨਕਵਾਇਰੀ ਹੋਣੀ ਆ ਬੱਧਵਾਰ ਨੂੰ ਜਿਹੜਾ ਕੇਸ ਆ ਉਹ ਦਿੱਤਾ ਜਾਊਗਾ ਇਹਦੇ ਵਿੱਚੋਂ ਫਿਰ ਐਸਐਸਪੀ ਨਾਨਕ ਸਿੰਘ ਸਮੇਤ ਆ bade bade pulsa afsar jinna ne pheke encounter kita phansenge oh papiyo dosto 10 10 lakh rupiya le loonge phitiyan lwa loonge ਤੇ ਤੁਹਾਨੂੰ ਪਤਾ ਸੀ ਕਿ ਇਹ ਅਸੀਂ ਇਨਕਾਉਂਟਰ ਇਹ ਕਿਹੜਾ ਪਹਿਲਾ ਕੀਤਾ ਤੁਸੀਂ ਕਿ ਲੁਕ ਜਾਣਾ ਸਿੱਪ ਜਾਣਾਗਾ ਸਾਨੂੰ ਫੀਤੀਆਂ ਲੱਗ ਜਾਣੀਆਂ ਨੇ ਅਸੀਂ ਡੀਐਸਪੀ ਬਣ ਜਾਣਾਗਾ ਸਾਡੇ ਅਹੁਦੇ ਵੱਡੇ ਸਾਨੂੰ ਜਿਹੜੇ 10 ਲੱਖ ਰੁਪਏ ਮਿਲ ਜਾਣਗਾ ਤਨਖਾਹਾਂ ਦੇ ਵਿੱਚ ਵਾਅਦਾ ਹੋ ਜਾਣਾਗਾ ਪ੍ਰੋਮੋਸ਼ਨ ਮਿਲ ਜਾਣੀ ਆ ਪਾਪੀਓ ਪਾਪ ਕਿੱਥੇ ਦਿਓਂਗੇ ਕਿੱਥੋਂ ਦਿਓਂਗੇ 22 ਸਾਲਾਂ ਦਾ ਨੌਜਵਾਨ ਮਾਰ ਕੇ ਤੁਸੀਂ ਪਾਪ ਠੀਕ ਆ ਕਿ ਉਹਨੇ ਜੋ ਗੁਨਾਹ ਕੀਤਾ ਸੀ ਜਿਸ ਤਰ੍ਹਾਂ ਇਸ ਕਰਨਲ ਪਰਿਵਾਰ ਨੇ ਕਿਹਾ ਤੁਸੀਂ ਉਹਦੇ ਲੱਤ 'ਚ ਗੋਲੀ ਮਾਰ ਕੇ ਵੀ ਫੜ ਸਕਦੇ ਸੀ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਕੋਰਟ ਬੇਸਕ ਜੋ ਮਰਜ਼ੀ ਸਜ਼ਾ ਦਿੰਦੀ ਮਨਜ਼ੂਰ ਹੁੰਦੀ ਸਭ ਨੂੰ ਪਰ ਤਾਨੂੰ ਕੋਲੇ ਕਿਹਨੇ ਅਧਿਕਾਰ ਦੇ ਦਿੱਤਾ ਕਿ ਤੁਸੀਂ ਸੱਤ ਗੋਲੀਆਂ ਬੰਦੇ ਦੇ ਨਾਤੇ ਬੰਦੇ ਦੇ ਗੋਲੀਆਂ ਮਾਰੋ ਤੇ ਉਹ ਕੋਈ ਵੈਪਨ ਵੈਪਨ ਕੀ ਉਹਦੇ ਕੋਲੇ ਪਿਸਤੌਲ ਹੋਊਗਾ ਤੁਹਾਡੇ ਕੋਲੇ ਆਹ ਜਿਹਾਂ ਸ਼ਟੇਨ ਗੰਨਾ ਰਾਫਲਾ 147 ਵਰਗੀਆਂ ਤੇ ਹੋਰ ਬੜੇ ਮਾਰੂ ਹਥਿਆਰ ਤੁਹਾਡੇ ਕੋਲੇ ਸ਼ਰਮ ਕਰੋ ਮਾਰੀ ਮੋਟੀ ਪਾਪੀਓ ਹੁਣ ਪਾਪ ਤੁਹਾਡਾ ਜਿਹੜਾ ਇਹ ਤੁਹਾਨੂੰ ਡਬੋਊਗਾ ਹੁਣ ਇਹਨਾਂ ਨੂੰ ਗਿਰਫਤਾਰ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ ਤੇ ਨਾਲ ਜੋ ਅਨਕਵਾਰੀ ਚੱਲ ਰਹੀ ਆ ਕਰਨਲ ਪਰਿਵਾਰ ਦੀ ਉਹਦੇ ਵਿੱਚ ਵੀ ਇਹਨਾਂ ਨੂੰ ਘੜੀਸਿਆ ਜਾਊਗਾ ਕਿਉਂਕਿ ਮੈਨੂੰ ਲੱਗਦਾਗਾ ਕਿ ਪਰਮਾਤਮਾ ਨੇ ਇੱਕ ਵਿਧੀ ਬਣਾਈ ਹੈ ਕਿ ਬਹਾਨਾ ਬਣਾਇਆ ਕਿ ਤੇਰਾ ਮਾਰਚ ਨੂੰ ਇਹਨਾਂ ਜਾਲਪੁਲਿਸ ਵਾਲਿਆਂ ਨੇ ਉਸ ਨੌਜਵਾਨ ਨੂੰ ਮਾਰਿਆ ਤੇ ਫਿਰ ਬਹਾਨਾ ਚੈ ਕਰਨਲ ਪਰਿਵਾਰ ਬਣ ਗਿਆ ਪਰ ਉਹਦਾ ਪਾਪ ਆ ਜਿਹੜਾ ਹੁਣ ਇਹਨਾਂ ਦੇ ਮੱਥੇ ਉੱਤੇ ਜਿਹੜਾ ਕਲੰਕ ਲੱਗ ਚੁੱਕਿਆ ਪੁਲਿਸ ਵਾਲਿਆਂ ਦੇ ਉਹ ਸਗਿਆਂ ਤੱਕ ਨਾ ਲੈਵੇ ਤੇ ਫਿਰ ਇਹਨਾਂ ਨੂੰ ਵੀ ਜਿਹੜੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਪਹਿਲਾਂ 90 92 ਦਹਾਕੇ ਦੇ ਵਿੱਚ ਜਿੰਨਾ ਜਾਨ ਪੁਲਿਸ ਵਾਲਿਆਂ ਨੇ ਨੌਜਵਾਨਾਂ ਨੂੰ ਮਾਰਿਆ ਸੀ ਖਪਾਇਆ ਸੀ ਉਹਨਾਂ ਨੂੰ ਉਮਰ ਕੈਦ ਕਰ ਰਹੀ ਹੈ ਸੀਬੀਆਈ ਦੀ ਅਦਾਲਤਾਂ ਲੱਗਦਾ ਇਹਨਾਂ ਨੂੰ ਵੀ ਹੁਣ ਉਮਰ ਭਰ ਦੀਆਂ ਚੱਕੀਆਂ ਪਿਸਤੀਆਂ ਪਹਿਣਗੀਆਂ ਇਹ ਫੇਰ ਜਾ ਕੇ ਲੋਟ ਆਉਣਗੇ ਜਦੋਂ ਅਦਾਲਤਾਂ ਸਖਤ ਹੋਈਆਂ ਇਹਨਾਂ ਉੱਤੇ ਕਿ ਤੁਹਾਡੇ ਕੋਲੇ ਭਾਈ ਕੀ ਅਧਿਕਾਰ ਆ ਕਿ ਤੁਸੀਂ ਫੜ ਫੜ ਕੇ ਨੌਜਵਾਨਾਂ ਨੂੰ ਮਾਰੀ ਜਾ ਰਹੇ ਹੋ ਤੁਸੀਂ ਫੜੋ ਅਦਾਲਤ ਦੇ ਵਿੱਚ ਪੇਸ਼ ਕਰੋ ਅਦਾਲਤ ਬੇਸ਼ੱਕ ਉਹਨੂੰ ਫਾਂਸੀ ਦੀ ਸਜ਼ਾ ਦੇ ਦੇਵੇ ਪਰ ਤੁਸੀਂ ਕਾਨੂੰਨ ਦੂਜਿਆਂ ਨੂੰ ਕਹਿੰਦੇ ਕਾਨੂੰਨ ਦੇ ਰਾਖੇ ਆਪ ਕਹਿੰਦੇ ਕਾਨੂੰਨ ਦੇ ਰਾਖੇ ਦੂਜਿਆਂ ਨੂੰ ਕਹਿੰਦੇ ਕਿ ਤੁਸੀਂ ਕਾਨੂੰਨ ਹੱਥੋਂ ਲੈਨੇ ਹੋ ਹਾ ਤੁਹਾਡੇ ਹੱਥ ਦੇ ਵਿੱਚ 147 ਤੁਸੀਂ ਜਿਹਦੇ ਮਰਜ਼ੀ ਗੋਲੀਆਂ ਮਾਰੋ ਤੇ ਇਸ ਵੀਡੀਓ ਨੂੰ ਵੱਤ ਬਾਤ ਸ਼ੇਅਰ ਕਰਨਾ ਤੇ ਜਿਹੜੀ ਇਹਨਾਂ ਨੂੰ ਪਾਪ ਇੰਦਾਂ ਦਾ ਆ ਬੁੱਧਵਾਰ ਨੂੰ ਜਿਹੜੀ ਸਿਵਿਆ ਦੀ ਇਨਕਵਾਰੀ ਚਾਲੂ ਹੋ ਜਾਣੀ ਆ ਤੇ ਫਿਰ ਜਿਹੜੇ ਆ ਜਿੰਨੇ ਵੀ ਆ ਚਾਹੇ ਐਸਐਸਪੀ ਆ ਚਾਹੇ ਡੀਐਸਪੀ ਆ ਚਾਹੇ ਇੰਸਪੈਕਟਰ ਆ ਚਾਹੇ ਡੀਜੀਪੀ ਆ ਸਾਰਿਆਂ ਨੂੰ ਰਗੜਿਆ ਜਾਊਗਾ ਅਸੋ ਅਕਾਲ ਪੁਰਖ ਦੀ ਨਿਗਾ ਸਵੱਲੀ ਆ ਪਰ ਜਦੋਂ ਤੁਸੀਂ ਪਾਪ ਕਰਦੇ ਹੋ ਉਦੋਂ ਤੁਹਾਨੂੰ ਲੱਗਦਾ ਕਿ ਸਾਨੂੰ ਕੋਈ ਦੇਖਦਾ ਨਹੀਂ ਪਰ ਪ੍ਰਮਾਤਮਾ ਦੇਖਦਾ ਜ਼ਰੂਰ ਆ ਉਹਦੀ ਨਿਗਾ ਜਦੋਂ ਰਹਿੰਦੀ ਆ ਹਰ ਪਾਲਾ ਤੇ ਤੁਹਾਡੇ ਯਾਲਮ ਵਰਗਿਆਂ ਤੇ ਜਦੋਂ ਉਹਦਾ ਬਾਹਰ ਚੱਲਦਾਗਾ ਪੰਜਾ ਚੱਲਦਾ ਫਿਰ ਰੱਬ ਦਾ ਇਫੇ ਤੁਸੀਂ ਦਹਾਈਆਂ ਕਰਦੇ ਫਿਰਦੇ ਹੋ ਅੱਜ ਕਹਿੰਦੇ ਸਾਨੂੰ ਤੁਸੀਂ ਸਨੇਹ ਭੇਜ ਦਿਓ ਕਰਨਲ ਪਰਿਵਾਰ ਦੇ ਕੋਲੇ ਕਿ ਸਤਿ ਗਲਤੀ ਹੋ ਗਈ ਸਾਨੂੰ ਮਾਫ ਕਰ ਦਿਓ ਇਹ ਗਲਤੀ ਆ ਤੁਸੀਂ ਮੁੰਡਾ ਮਾਰਦ ਕਿਸੇ ਦਾ ਇਹ ਗਲਤੀ ਆ ਤੁਸੀਂ ਕੋਟ ਕੋਟ ਕੇ ਹੱਡ ਸ਼ੇਕ ਦਿਓ ਇਹ ਗਲਤੀ ਆ ਧਾੜਾ ਮਾਰ ਕੇ ਦੇਖ ਲਓ ਫਿਰ ਬਰਾਬਰ ਫਿਰ ਕਹਦੇ ਆ ਭਈ ਗਲਤੀ ਹੋ ਗਈ ਸ਼ਰਮ ਕਰੋ ਮਾੜੀ ਮੋਟੀ ਸ਼ਰਮਾ ਕਹਿੰਦੇ ਆ ਪਾਪਕ ਮਾਮਦੇ ਤੇਰਾ ਕੋਈ ਨਾ ਬੇਲੀ ਰਾਮ ਆ ਹੋਟਛੋਟ ਤੁਹਾਡਾ ਹੁਣ ਕੋਈ ਨਹੀਂ ਆਰਾਮ ਬੈਲੀ ਰਹਿਣਾ ਤੇ ਹੁਣ ਤੁਹਾਨੂੰ ਚੱਕੀਆਂ ਪੀਸਣੇ ਪੈਣਗੇ ਆ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਉਸ ਪਰਿਵਾਰ ਦੀ ਸਰੋਗੜੀ ਕਮੇਟੀ ਨੂੰ ਵੀ ਮਦਦ ਕਰਨੀ ਚਾਹੀਦੀ ਆ ਸਿੱਖ ਜਥੇਬੰਦੀਆਂ ਨੂੰ ਮਦਦ ਕਰਨੀ ਚਾਹੀਦੀ ਆ ਬਾਦ ਛੱਡ ਕੇ ਉਹਨਾਂ ਦੇ ਨੌਜਵਾਨ ਸਾਡੇ ਜਿੰਨੇ ਸਿੱਖ ਨੇ ਉਸ ਪਰਿਵਾਰ ਦੇ ਨਾਲ ਖੜਨਾ ਚਾਹੁੰਦਾ ਜਸਪ੍ਰੀਤ ਦੇ ਪਰਿਵਾਰ ਦੇ ਨਾਲ ਕਰਨ ਪਰਿਵਾਰ ਦੇ ਨਾਲ ਖੜਨਾ ਚਾਹੁੰਦਾ ਤਾਂ ਉਹ ਪੁਲਿਸ ਵਾਲੇ ਦੁਸ਼ਟਾਂ ਨੂੰ ਜਿਹੜਾ ਕਿ ਸਜ਼ਾ ਦਵਾਈ ਜਾ ਸਕੇ ਇਸ ਵੀਡੀਓ ਨੂੰ ਬਾਤ ਬਾਤ ਸ਼ੇਅਰ ਕਰੋ ਆਪਣੇ ਕਮੈਂਟ ਲਿਖਣੇ ਨਾ ਭੁੱਲੋ ਧੰਨਵਾਦ ਵਹਿਰ ਜੀ ਦਾ ਖਾਲਸਾ ਵਹਿਰ ਜੀ ਕੀ ਫਤਿਹ